ਜ਼ਿਮਨੀ ਚੋਣ ਸਿਰ ਤੇ ਆ ਗਈ ਹੈ, ਪਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੁਣ ਉਤਾਰ ਚੜ੍ਹਾਅ ਸ਼ੁਰੂ ਹੋ ਗਿਆ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਤਿਆਰੀ ਖਿੱਚ ਰਿਹਾ ਤਰਨਤਾਰਨ ਜ਼ਿਮਨੀ ਚੋਣ ਦੀ, ਤੇ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਵੱਡੇ ਲੀਡਰ ਬਾਹਰ ਦਾ ਰਾਹ ਲੱਭ ਰਹੇ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਜਾਇਆ ਜਾ ਰਿਹਾ। ਇੱਕ ਹੋਰ ਵੱਡਾ ਝਟਕਾ ਸ਼੍ਰੋਮਣੀ ਅਕਾਲੀ ਦਲ ਨੂੰ ਲੱਗਿਆ ਜਦੋਂ ਇੱਕ ਪੁਰਾਣੇ ਔਰ ਇੱਕ ਵੱਡੇ ਲੀਡਰ ਪਾਰਟੀ ਨੂੰ ਅਲਵਿਦਾ ਕਹਿ ਗਏ ਨੇ, ਪਾਰਟੀ ਵਿੱਚੋਂ ਆਪਣੀਆਂ ਸਾਰੇ ਜ਼ਿੰਮੇਵਾਰੀਆਂ ਤਿਆਗ ਗਏ ਨੇ। ਮੁਰਾਦ ਹੈ ਰਣਜੀਤ ਸਿੰਘ ਗਿੱਲ, ਜਿਹੜੇ ਖਰੜ ਕਨਸਟੀਟੂਐਂਸੀ ਤੋਂ ਚੋਣ ਲੜ ਚੁੱਕੇ ਆ, 2 ਵਾਰ ਚੋਣ ਲੜ ਚੁੱਕੇ ਆ, ਪਰ ਉਹਨਾਂ ਨੇ ਪਾਰਟੀ ਨੂੰ ਛੱਡਣ ਦਾ ਫੈਸਲਾ ਕਰ ਲਿਆ, ਪਾਰਟੀ ਨੂੰ ਅਲਵਿਦਾ ਕਹਿ ਦਿੱਤਾ। ਕਹਿੰਦੇ ਨੇ ਕਿ ਕਾਫੀ ਦੇਰ ਦੀ ਗੱਲਬਾਤ ਤੋਂ ਬਾਅਦ, ਕਾਫੀ ਦੇਰ ਦੀ ਬ੍ਰੇਨਸਟਾਰਮਿੰਗ ਤੋਂ ਬਾਅਦ ਇਹ ਫੈਸਲਾ ਉਹਨਾਂ ਨੇ ਲਿਆ, ਪਰ ਆਖਿਰ ਪਾਰਟੀ ਨੂੰ ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿਣ ਦਾ ਫੈਸਲਾ ਕਰ ਲਿਆ। ਉਹਨਾਂ ਨੇ ਬਾਕਾਇਦਾ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਉਸ ਦੇ ਵਿੱਚ ਇਹ ਜਾਣਕਾਰੀ ਸਾਂਝੀ ਕੀਤੀ ਹੈ। ਪਰ ਅਕਾਲੀ ਦਲ ਨੂੰ ਛੱਡਣ ਦਾ ਫੈਸਲਾ ਕਿਉਂ ਲਿਆ ਗਿਆ? ਉਸ ਵੇਲੇ ਜਦੋਂ ਅਕਾਲੀ ਦਲ ਕੋਸ਼ਿਸ਼ ਕਰ ਰਿਹਾ ਕਿ ਦੁਬਾਰਾ ਇੱਕ ਪਲੇਟਫਾਰਮ ਬਿਲਡ ਕੀਤਾ ਜਾਵੇ, ਉਸ ਪਲੇਟਫਾਰਮ ਦੇ ਉੱਤੇ ਖੜੋਇਆ ਜਾਵੇ, ਇਸ ਵੇਲੇ ਅਕਾਲੀ ਦਲ ਇੱਕ ਵੋਇਡ ਦੇ ਵਿੱਚ ਡਿੱਗਦਾ ਨਜ਼ਰ ਆ ਰਿਹਾ, ਇੱਕ ਖਲਾਅ ਦੇ ਵਿੱਚ ਅੜਿਆ ਹੋਇਆ ਨਜ਼ਰ ਆ ਰਿਹਾ। ਪਰ ਉੱਥੋਂ ਜੇ ਅਕਾਲੀ ਦਲ ਨੂੰ ਬਾਹਰ ਨਿਕਲਣਾ ਹੈ ਤਾਂ ਉਹਨੂੰ ਆਪਣੇ ਵਾਸਤੇ, ਯਾਨੀ ਕਿ ਪਾਰਟੀ ਨੂੰ ਆਪਣੇ ਵਾਸਤੇ ਇੱਕ ਪਲੇਟਫਾਰਮ ਬਿਲਡ ਕਰਨਾ ਪਵੇਗਾ, ਜਿਹਦੇ ਉੱਤੇ ਉਸ ਪਾਰਟੀ ਦੇ ਵੱਲੋਂ ਸਟੈਂਡ ਕੀਤਾ ਜਾਵੇਗਾ, ਜਿਹਦੇ ਉੱਤੇ ਉਸ ਪਾਰਟੀ ਦੇ ਵੱਲੋਂ ਆਪਣਾ ਕਿਲ੍ਹਾ ਦੁਬਾਰਾ ਉਸਾਰਿਆ ਜਾਵੇਗਾ। ਪਰ ਉਸ ਕਿਲ੍ਹੇ ਦੇ ਉਸਰਨ ਤੋਂ ਪਹਿਲਾਂ ਹੀ ਪਾਰਟੀ ਦੇ ਅੰਦਰ ਸੰਨ੍ਹ ਲੱਗਣ ਲੱਗ ਗਈ ਹੈ, ਪਾਰਟੀ ਨੂੰ ਛੱਡ ਕੇ ਵੱਡੇ ਲੀਡਰ ਜਾਣ ਲੱਗ ਗਏ ਨੇ। ਮੁਰਾਦ ਜਿਵੇਂ ਦੱਸਿਆ ਕਿ ਰਣਜੀਤ ਸਿੰਘ ਗਿੱਲ ਦੇ ਵੱਲੋਂ ਇਹ ਫੈਸਲਾ ਲਿਆ ਗਿਆ, ਕਿਹਨਾਂ ਕਾਰਨਾਂ ਕਰਕੇ ਇਹ ਫੈਸਲਾ ਲਿਆ ਗਿਆ, ਇਹਦੇ ਉੱਤੇ ਚਰਚਾ ਜ਼ਰੂਰੀ ਹੈ, ਲਾਜ਼ਮੀ ਹੈ। ਦਰਅਸਲ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ ranjit singh gill ਨੇ ਪਾਰਟੀ ਛੱਡਣ ਦਾ ਫੈਸਲਾ ਕਰ ਰਿਹਾ ਹੈ। ਖਰੜ ਹਲਕੇ ਤੋਂ 2 ਵਾਰ ਚੋਣ ਲੜ ਚੁੱਕੇ ਨੇ ranjit singh gill ਔਰ ਉਹਨਾਂ ਨੇ ਇਹ ਵੱਡਾ ਫੈਸਲਾ ਲਿਆ। ਸੁਖਬੀਰ ਸਿੰਘ ਬਾਦਲ ਦੇ ਕਰੀਬੀ ਮੰਨੇ ਜਾਂਦੇ ਰਹੇ ਨੇ। ਪਾਰਟੀ ਦੇ ਵਿੱਚ ਕੰਮ ਕਰਨ ਤੋਂ ਇਲਾਵਾ ਆਪਣਾ ਰੀਅਲ ਐਸਟੇਟ ਦਾ ਕੰਮ ਹੈ, ਰੀਅਲ ਐਸਟੇਟ ਏਜੰਟ ਨੇ ranjit singh gill. ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹਲਕਾ ਇੰਚਾਰਜ ਦੇ ਤੌਰ ਦੇ ਉੱਤੇ ਜ਼ਿੰਮੇਵਾਰੀਆਂ ਸਾਂਭ ਰਹੇ ਸਨ। ਰਣਜੀਤ ਸਿੰਘ ਗਿੱਲ ਦਾ ਦਾਅਵਾ ਹੈ ਕਿ ਹਲਕੇ ਵਿੱਚ ਅਸਥਿਰਤਾ ਸੀ, ਹਲਕੇ ਦੇ ਲੋਕਾਂ ਵਿੱਚ ਅਸਥਿਰਤਾ ਸੀ। ਜਥੇਦਾਰਾਂ ਨੂੰ ਹਟਾਉਣ ਦਾ ਕਾਰਨ ਜਿਹੜਾ ਉਹ ਵਿਸ਼ੇਸ਼ ਤੌਰ ਦੇ ਉੱਤੇ ਉੱਭਰਿਆ, ਸਾਹਮਣੇ ਆਇਆ ਔਰ ਲੀਡਰਾਂ ਦੇ ਵਜੋਂ, ਹਲਕੇ ਦੇ ਲੀਡਰਾਂ ਦੇ ਵਜੋਂ ਅਣਗੌਲਿਆਂ ਹੋਣਾ ਵੀ ਇੱਕ ਵੱਡਾ ਕਾਰਨ ਮੰਨਿਆ ਜਾ ਰਿਹਾ ਹੈ। ਖੈਰ, ਉਹਨਾਂ ਨੇ ਕੁਝ ਨੁਕਤੇ ਦੱਸੇ ਨੇ, 4 ਨੁਕਤੇ ਜਿਹੜੇ ਨੇ ਰਣਜੀਤ ਸਿੰਘ ਗਿੱਲ ਦੇ, ਜਿਨ੍ਹਾਂ ਕਾਰਨਾਂ ਕਰਕੇ ਉਹਨਾਂ ਨੇ ਇਹ ਫੈਸਲਾ ਲਿਆ। ਉਹਨਾਂ ਦੇ ਵਿੱਚੋਂ ਪਹਿਲਾ ਤਾਂ ਇਹ ਹੈ ਕਿ ਰਣਜੀਤ ਸਿੰਘ ਗਿੱਲ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹ ਮੰਦਭਾਗਾ ਹੈ ਕਿ ਕੁਝ ਅਜਿਹੇ ਲੋਕ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋ ਗਏ ਨੇ ਜਿਨ੍ਹਾਂ ਦੇ ਫੈਸਲਿਆਂ ਨੇ ਅਕਾਲੀ ਦਲ ਨਾਲ ਜੁੜੇ ਲੋਕਾਂ ਨੂੰ ਨਿਰਾਸ਼ ਕੀਤਾ। ਇਸ ਦੇ ਨਾਲ ਹੀ ਅਕਾਲੀ ਲੀਡਰਾਂ ਨੇ ਉਹਨਾਂ ਲੋਕਾਂ ਨੂੰ ਪ੍ਰਮੋਟ ਕਰਨਾ ਸ਼ੁਰੂ ਕਰ ਦਿੱਤਾ ਜਿਨ੍ਹਾਂ ਦਾ ਅਕਾਲੀ ਦਲ ਦੀ ਆਈਡੀਓਲੋਜੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਦੂਸਰਾ ਨੁਕਤਾ ਲਿਖਦੇ ਨੇ ਕਿ ਉਹਨਾਂ ਨੇ ਕਿਹਾ ਕਿ ਅੱਜ ਜੋ ਫੈਸਲਾ ਲਿਆ ਉਹ ਹਲਕੇ ਦੇ ਲੋਕਾਂ ਦੀਆਂ ਭਾਵਨਾਵਾਂ ਦਾ ਫੈਸਲਾ ਹੈ। ਐਤਵਾਰ ਨੂੰ ਵਰਕਰਾਂ ਦੇ ਨਾਲ ਇੱਕ ਮੀਟਿੰਗ ਹੋਈ ਸੀ ਜਿਸ ਮਗਰੋਂ ਇਹ ਫੈਸਲਾ ਲਿਆ ਗਿਆ।
ਤੀਸਰਾ ਨੁਕਤਾ ਹੈ ਕਿ ਪਹਿਲਾਂ ਬੇਅਦਬੀ ਦੇ ਦੋਸ਼, ਡੇਰਾ ਮੁਖੀ ਨੂੰ ਮੁਆਫੀ ਦੇਣ ਦੇ ਇਲਜ਼ਾਮ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪਿੱਛੇ ਬਰਗਾੜੀ ਦੇ ਦੋਸ਼ ਲੱਗੇ ਸਨ। ਖੈਰ, ਫਿਰ ਮੁਆਫੀ ਮੰਗੀ ਗਈ। ਸਾਡੇ ਧਰਮ ਵਿੱਚ ਇੱਕ ਪਰੰਪਰਾ ਹੈ ਕਿ ਜੇਕਰ ਕੋਈ ਸੱਚੇ ਦਿਲੋਂ ਮੁਆਫੀ ਮੰਗਦਾ ਹੈ ਤੇ ਉਸ ਨੂੰ ਮੁਆਫ ਕਰ ਦਿੱਤਾ ਜਾਂਦਾ ਹੈ। ਪਰ ਉਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਹਟਾਉਣ ਕਾਰਨ ਸਾਡੇ ਹਲਕੇ ਦੇ ਵਰਕਰ ਨਿਰਾਸ਼ ਹੋਏ ਨੇ। ਅਸੀਂ ਇਹ ਗੱਲ ਪ੍ਰਧਾਨ ਸਾਹਿਬ ਨੂੰ ਦੱਸੀ ਅਤੇ ਕਿਹਾ ਕਿ ਸ਼੍ਰੋਮਣੀ ਕਮੇਟੀ ਨੂੰ ਆਪਣਾ ਫੈਸਲਾ ਵਾਪਸ ਲੈਣਾ ਚਾਹੀਦਾ ਹੈ। ਜਦੋਂ ਇਹ ਗੱਲ ਪਾਰਟੀ ਪ੍ਰਧਾਨ ਨੂੰ ਦੱਸੀ ਗਈ ਤਾਂ ਨਤੀਜੇ ਦੇ ਤੌਰ ਦੇ ਉੱਤੇ ਇਹ ਨਿਕਲਿਆ ਕਿ ਜਦੋਂ ਪਾਰਟੀ ਦੀ ਕੋਰ ਕਮੇਟੀ ਜਾਂ ਵਰਕਿੰਗ ਕਮੇਟੀ ਬਣਾਈ ਗਈ ਤਾਂ ਹਲਕੇ ਦੇ ਆਗੂਆਂ ਨੂੰ ਇਸ ਦੇ ਵਿੱਚ ਬਿਲਕੁਲ ਸ਼ਾਮਿਲ ਨਹੀਂ ਕੀਤਾ ਗਿਆ, ਜਦੋਂ ਕਿ ਲੋਕਾਂ ਨੂੰ ਬਾਹਰੋਂ ਇੱਥੇ ਲਗਾਇਆ ਗਿਆ। ਇਹ ਉਹ ਚਾਰ ਨੁਕਤੇ ਨੇ ਜਿਹੜੇ ਰਣਜੀਤ ਸਿੰਘ ਗਿੱਲ ਨੇ ਜ਼ਾਹਰ ਕੀਤੇ ਨੇ। ਇਹਨਾਂ ਨੁਕਤਿਆਂ ਦੇ ਬਿਨਾਹ ਦੇ ਉੱਤੇ ਉਹਨਾਂ ਨੇ ਇਹ ਵੱਡਾ ਫੈਸਲਾ ਲਿਆ। ਪਰ ਕੀ ਉਹਨਾਂ ਦੇ ਜਾਣ ਤੋਂ ਬਾਅਦ ਅਕਾਲੀ ਦਲ ਦੀ ਸਥਿਤੀ ਕਮਜ਼ੋਰ ਹੋਵੇਗੀ ਖਰੜ ਵਿੱਚ, ਜਾਂ ਓਵਰਆਲ ਅਕਾਲੀ ਦਲ ਹੁਣ ਕਿਸ ਸਿਨੈਰੀਓ ਦੇ ਵਿੱਚੋਂ ਲੰਘੇਗਾ, ਇਹਦੇ ਉੱਤੇ ਹੁਣ ਨਿਗਾਹ ਰੱਖਣੀ ਜ਼ਰੂਰੀ ਹੈ, ਇਹਦੇ ਉੱਤੇ ਨਜ਼ਰਸਾਨੀ ਹੋਣੀ ਜ਼ਰੂਰੀ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।